ਸਰサー ਦੇਖੇ ਜਾਣਾ ਉੱਪਰ ਨਾ ਨੇ ਗਵਰਨਮੈਂਟ ਦੇ ਫੰਕਸ਼ਨ ਕਿਹਾ ਹੈ ਸੋ ਤੁਸੀਂ ਨੇਸ਼ਨ ਬਿਲਡਰ ਤੁਹਾਨੂੰ ਕੰਮ ਦੇ ਨਰਵਾਤਾ ਕਿਹਾ ਜਾਂਦਾ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਜਿਹੜੇ ਬੈਚ ਨੂੰ ਅੱਗੇ ਤਿਆਰ ਕਰੋਗੇ ਉਹ ਉਸ ਤੋਂ ਵੀ ਜ਼ਿਆਦਾ ਦੇਸ਼ ਦੀ ਕੌਮ ਦੀ ਸੇਵਾ ਕਰਨ এডਿਕੇਸ਼ਨ ਜਿਹੜੀ ਹੈ ਉਹ ਅੱਜ ਪ੍ਰਾਇੋਰਟੀ ਹੈ ਸਾਰੀ ਦੁਨੀਆ ਦੀ ਆਉਣ ਵਾਲੇ ਪਹਿਲਾਂ ਪਿਛਲੇ ਜ਼ਮਾਨੇ ਚ ਉਹਨੂੰ ਅਮੀਰ ਮੰਨਿਆ ਜਾਂਦਾ ਸੀ ਜਿਹਦੇ ਕੋਲ ਜ਼ਮੀਨ ਹੁੰਦੀ ਸੀ ਜਾਂ ਪੈਸੇ ਹੁੰਦੇ ਸੀ ਜਾਂ ਪਲਾਟ ਹੁੰਦੇ ਸੀ ਪਰ ਆਉਣ ਵਾਲੇ ਜ਼ਮਾਨੇ ਚ ਉਹਨੂੰ ਹੀ ਵਧੀਆ ਘਰ ਮੰਨਿਆ ਜਾਊਗਾ ਜਾਂ ਅਮੀਰ ਮੰਨੇ ਜਾਊਗਾ ਜਿਨ੍ਹਾਂ ਦੇ ਬੱਚੇ ਪੜੇ ਲਿਖੇ ਨੇ ਜਿੰਦੇ ਬੱਚਾ ਕੋਲ ਐਜੂਕੇਸ਼ਨ ਹੈ ਤੇ ਕੁਆਲਟੀ ਦੀ ਐਜੂਕੇਸ਼ਨ ਸੋ ਇਸ ਤੋਂ ਪਹਿਲਾਂ ਫਰਾਂਲੈਂਡ ਅੰਮਦਾਬਾਦ ਉਹ ਸਾਡੇ ਬੱਚੇ ਛੋਟੇ ਬੱਚੇ ਸਾਡੇ ਚੰ드ਰੀਆਨ 3 ਦੀ ਲਾਂਚਿੰਗ ਤੇ ਵੀ ਚੇਰੇ ਕੋਟਾ ਗਏ ਤੁਸੀਂ ਹਰ ਪੱਧਰ ਤੇ ਚਾਹੁੰਦੇ ਆ ਕਿ ਬੱਚੇ ਵੀ ਜਾਣ ਟੀਚਰ ਵੀ ਜਾਣ ਤੁਸੀਂ ਉਹਨਾਂ ਚੋਂ ਕਿਸੇ ਨੂੰ ਮਿਲੇ ਉਹ ਜਿਹੜੇ ਪਹਿਲਾਂ ਜਾ ਕੇ ਆਏ ਨੇ ਕੋਈ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਏ ਨੇ ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈਗੇ ਆਪਸ ਵਿੱਚ ਕੋਈ ਸੰਪਰਕ ਹੈ ਅੱਛਾ ਸੋ ਹੁਣ ਤੁਸੀਂ ਇੰਚਾਰੇ ਹਾਂ ਤਾਂ ਆਖੇ ਤੁਹਾਨੂੰ ਵੀ ਉਹ ਲੋਕ ਜਿਹੜੇ ਅਜੇ ਨਹੀਂ ਗਏ ਉਹ ਤੁਹਾਨੂੰ ਸੰਪਰਕ ਕਰਨ ਦੇ ਵੀ ਕਿਵੇਂ ਹੁੰਦਾ ਹੈ ਕੀ ਹੈ ਇਹ ਤੋਂ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਦੀ ਪੂਰੀ ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ ਪੂਰੀ ਦੁਨੀਆ ਤੋਂ ਪ੍ਰਿੰਸੀਪਲ ਤੁਹਾਨੂੰ ਹੋਰ ਵੀ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੂਗਾ ਦੁਨੀਆ ਕੋਲੋਗੀ ਤੁਹਾਡੇ ਲਈ ਤੇ ਨੀ ਤਾਂ ਮੈਨੂੰ ਪਤਾ ਹੈ ਮੈਂ ਖੁਦ ਟੀਚਾ ਬੇਟਾ ਇੱਕ ਸਕੂਲ ਦੋ ਸਕੂਲ ਤਿੰਨ ਸਕੂਲ ਚਾਰ ਸਕੂਲਾਂ ਤੇ ਸਾਰਾ ਕੈਰੀਅਰ ਖਤਮ ਹੋ ਜਾਂਦਾ ਬਸ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਤਿੰਨ ਚਾਰ ਪੰਜ ਸਾਲ ਬਾਅਦ ਤੇ ਆਜ਼ਾਦ ਹੋ ਰਹੇ ਨਹੀਂ ਸੋ ਤੁਸੀਂ ਜਾ ਕੇ ਟ੍ਰੇਨਿੰਗ ਲੈ ਕੇ ਆਓ ਔਰ ਆ ਕੇ ਇੱਥੇ ਆਪਣੇ کولیਗਜ਼ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜੀ ਜਿਹੜੀ ਐ ਅਗਲੀ ਸਾਡੀ ਉਹ ਅਸੀਂ ਜਿਹੜੀ ਐ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ ਤੇ ਤੁਹਾਡੇ ਸਕੂਲਾਂ ਦੀ ਵੀ ਐਡਮਿਸ਼ਨ ਵਧੂਗੀ ਕਿ ਇਹ ਉਹ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਜਿਹੜੇ ਨੇ ਟ੍ਰੇਨਿੰਗ ਲੈ ਕੇ ਆਏ ਹੋਏ ਨੇ ਸਿੰਗਾਪੁਰ ਤੋਂ ਤਾਂ ਮਾਪਿਆਂ ਦੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਜਾਂਦਾ ਹੈ ਕਿ ਅਸੀਂ ਉਹ ਸਾਡੇ ਜਿਹੜੇ ਬੱਚੇ ਨੇ ਉਹ ਹੋ ਜੀ ਟੀਚਰਾਂ ਕੋਲੇ ਨੇ ਜਿਹੜੇ ਵੈਲ ਟ੍ਰੇਨਡ ਨੇ ਸੋ ਜੇ ਤੁਹਾਡੇ ਜੋ ਕੋਈ ਕੁਝ ਕਹਿਣਾ ਚਾਹੁੰਦਾ ਹੈ ਜਾਂ ਕੁਝ ਬੋਲਣਾ ਚਾਹੁੰਦਾ ਤਾਂ ਬੋਲ ਸਕਦਾ ਹੈ ਫਿਰ ਜਿਸ ਜਿਹੜਾ ਬਹੁਤ ਬੜੀ ਗੱਲ ਹੈ ਮਾਰ ਵਾਲੀ ਦਾ ਹੈ ਕਿ ਤੁਹਾਡੀ ਸੰਸਾਰ ਦੇ ਅਸੋਸਿਸ ਕਿ ਤੁਹਾਨੂੰ ਬਹੁਤ ਵਧੀਆ ਕੰਮ ਹੋ ਰਿਹਾ ਹੈ ਤੇ ਮੈਂ ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਇਸਲਾਮਾ ਦਾ ਮਾਣ ਕਰਦਾ ਮੈਂ ਕਹਿੰਦਾ ਕਿ ਪਬਲਿਕ ਤੋਂ ਲਾਇਬ੍ਰੇਰੀ ਲੈ ਕੇ ਆਇਆ ਹਰ ਦਿਨ ਜੀ ਉਹ ਮੇਰੇ ਸਕੂਲ ਦੇ ਵਿੱਚ ਵੀ ਖੁੱਲ੍ਹੀ ਆ ਤੇ ਉਹਦੇ ਵਿੱਚ ਮੈਕੀਟਰੀ ਬਾਰੇ ਗੱਲ ਕੀਤੀ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਆ ਉਹਨਾਂ ਨੂੰ ਮੈਂ ਵੀ ਪਿਆਰ ਕਰੰਗੇ ਇਹ ਮੈਨੂੰ ਵੀ ਪਿਆਰ ਕਰੰਗੇ ਜਾਂ ਮੀਡੀਆ ਤੇ ਵੀ ਕਰੰਗੇ ਲਈ ਪੂਰਾ ਤੇ ਪੂਰਾ ਸੈਕਟਰ ਦਾ ਆਪਾਂ ਹੁਣ ਲਾਇਬ੍ਰੇਰੀ ਤੋਂ ਬੁੱਕਸ ਆਗਿਆਂ ਦੀ ਬੱਚਾ ਉੱਥੇ ਬੈਠ ਕੇ ਪੜ੍ਹਾਈ ਕਰ ਸਕਦੇ ਹਾਂ। ਉਹਦਾ ਆਵਾਜ਼ ਵੀ ਬਚਾਇਆ ਆਵਾਜ਼ਾਂ ਦਾ ਵੀ ਸਮਾਪਾਤ ਤੇ ਬੁਢਾਪਾ ਤੋਂ ਬੱਚੇ ਜਿਹੜੇ ਪਹਿਲਾਂ ਦੇ ਬੱਚੇ ਹੈਗੇ ਆ ਉਹਨਾਂ ਦਾ ਨੈਸਰ ਦਾ ਨਿਯਮ ਹੈ। ਇਹ ਅੱਜ ਸਿੱਖਿਆ ਦਾ ਮਹੌਲ ਹੈ। ਸਾਦ ਤੋਂ ਕਿਸ਼ੋਰਾਂ ਦਾ ਬਹੁਤ ਧੰਵਾਦ ਹੈ ਜਿਹਨੇ ਕੁਝ ਨਵਾਂ ਜਿਵੇਂ ਸਪੋਰਟਿਵ ਸਟਾਫ ਐਡ ਕੀਤਾ ਸਕੂਲ ਦੇ ਫੈਸਲਾਈਟੈਂਸ ਵਿੱਚ ਬਹੁਤ ਹੀ ਵਧੀਆ ਜੀ। ਬਹੁਤ ਬਹੁਤ ਧੰਨਵਾਦ

ਮੈਂ ਇੰਤლებਾਨ ਤੋਂ ਬਾਅਦ ਮੈਂ ਧੰਨਵਾਦ ਜੀ ਆ ਤੁਹਾਡਾ ਵੀ ਔਰ ਮਾਨੀ ਸਾਹਿਬ ਦਾ ਵੀ ਜਿਉਨੇ ਚੁਣਿਆ ਔਰ ਭਾਰਤਪੂਰਵ ਉਦਘਾਟਨ ਵੀ ਹੋਇਆ ਜੀ ਭਾਰਤਪੂਰਵ ਦੇ ਨਾਲ ਔਰ ਬੱਚੇ ਬਹੁਤ ਬਹੁਤ ਜ਼ਿਆਦਾ ਫਾਇਦੇ ਲਈ ਐਮਨ ਐਂਡ ਦੇ ਵਿੱਚ ਦਾਖਲਾ ਲੈਣ ਦੇ ਲਈ ਵੱਧ ਤੋਂ ਵੱਧ ਗੇਂਦ ਦੇ ਵਿੱਚ 40% ਦੇ ਲੈਂਡ ਮਤਲਬ ਐਂਡ ਦੇ ਵਿੱਚ ਬੱਚੇ ਜੇ ਤਾਲਾ ਪੀਰ ਹੋਏ ਸੀ ਐਕਸਪਾਰਟ ਦੀ ਸਾਡੀ ਲੈ ਪੂਰੀ ਕਰੀ ਹੋਈ ਹੈ ਜੀ ਸਾਡੇ ਦਾ ਦਿਲੇ ਦੇ ਅਸੀਂ ਕਰਵਾਦੀ ਹੈ ਕਿ ਤੁਸੀਂ ਸੱਚੇ ਤਰ੍ਹਾਂ ਸਾਨੂੰ ਵਰਨਿਤ ਕਰਦੇ ਹੋ ਥੈਂਕ ਯੂ ਬਹੁਤ ਬਹੁਤ ਕੋਈ ਗੱਲ ਕੋਈ ਨਹੀਂ ਚਲ ਥੈਟਸ ਇਟ ਤੋ ਹੋਲੀ ਕਿੰਨੀ ਦਿਨਾਂ ਤੁਰੇ 1 ਵੀਕਸ ਵਰਡ 1 ਵੀਕਸ 16 ਤੋ ਹੋਲੀ ਤਾਂ ਸ਼ਾਇਦ ਤੁਹਾਡੀ ਇੱਥੇ ਨਹੀਂ ਹੋਊਗੀ ਪਰ ਜਿਹੜੀ ਮੈਂ ਪਿਛਲੀ ਵਾਰ ਜਿਹੜਾ ਬੈਠ ਗਿਆ ਸੀਗਾ ਫਿਨਲੈਂਡ ਉਹ ਦੀਵਾਲੀ ਤੋਂ ਪਹਿਲਾਂ ਗਿਆ ਸੀ ਮੈਂ ਉਹਨੇ ਇਹ ਕਹਿਆ ਸੀਗਾ ਕਿ ਦੀਵਾਲੀਆਂ ਮਨਾਈਆਂ ਬਹੁਤ ਹੋਣੀਆਂ ਪਰ ਜਿਹੜੀ ਇੱਕ ਦੀਵਾਲੀ ਥੋੜੀ ਹੁਣ ਮਿਸ ਹੋ ਰਹੀ ਹੈ ਇਹ ਸਾਰੀ ਉਮਰ ਯਾਦ ਰੱਖੋ ਤੁਹਾਡ ਨੂੰ ਇਹ ਹੋਲੀ ਜਿਹੜੀ ਹੈ ਇਹ ਤੁਹਾਡੀ ਸਿੰਗਾਪੁਰ ਦੇ ਵਿੱਚ ਹੋਊਗੀ ਤੇ ਜਿਹੜੇ ਵਿਦਿਆ ਦੇ ਰੰਗ ਨੇ ਉਹ ਤੁਸੀਂ ਲੈ ਕੇ ਆਉਂਗੇ ਉੱਥੋਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆ ਕੇ ਸਰਕਾਰ ਦੀਆਂ ਉਮੀਦਾਂ ਤੇ ਲੱਖਾਂ ਪਰਿਵਾਰਾਂ ਦੀਆਂ ਉਮੀਦਾਂ ਦੇ ਤੁਸੀਂ ਪੂਰੇ ਉਤਰੋਗੇ ਤੇ ਤੁਹਾਡੇ ਪੜ੍ਹਾਈ ਹੋਏ ਬੱਚੇ ਬੜੇ-ਬੜੀਆਂ ਪੋਸਟਾਂ ਤੇ ਬੜੇ-ਬੜੀਆਂ ਕੁਰਸੀਆਂ ਤੇ ਬੈਠਣਗੇ ਵਿਸ਼ਵਾਲ ਦਾ ਬੈਸਟ ਬਹੁਤ-ਬਹੁਤ ਸ਼ੁਭ ਕਾਮਨਾਵਾਂ ਕੁਝ ਆਜੂ ਗੱਡੀ ਛੱਟੇ ਮੈਂ ਵੀ ਨਹੀਂ ਮਿਲਿਆ ਤਾਂ ਆਪਾਂ ਉਸ ਬੱਸ ਹੀ ਆਣੇ ਤੇ ਗਰੁੱਪ ਕੋਈ ਪਹਿਲਾਂ ਗਿਆ ਕੀ ਵਲਕ ਮੈਂ ਮੀਡੀਅਨ ਕਰਨ ਦਾ ਸਬੂਤ ਦਿਨਾਵਾਂ ਕ੍ਰਾਂਤੀ ਦੇ ਨਾਂ ਤੇ ਜਿਹੜੀ ਮਹਮ ਚੱਲੀ ਹੋਈ ਹੈ ਜਿਦੇ ਵਿੱਚ ਅਸੀਂ ਸਕੂਲਾਂ ਦੇ ਮੁਖੀਆਂ ਨੂੰ ਹੈਡਮਾਸਟਰਸ ਨੂੰ ਪ੍ਰਿੰਸੀਪਲਸ ਨੂੰ ਟੀਚਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਜ਼ ਦੇ ਵਿੱਚ ਭੇਜਦੇ ਆਂ ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ ਆਈਆਈ ਐਮ અમદાવાદ ਵੀ ਟ੍ਰੇਨਿੰਗ ਹੋ ਚੁੱਕੀ ਹੈ ਸਿੰਗapore ਨੂੰ ਕਈ ਬੈਚ ਜਾ ਚੁੱਕੇ ਨੇ ਅੱਜ 7ਵਾਂ ਬੈਚ ਜਿਹੜਾ ਹੈ ਉਹ ਸਿੰਗਾਪੁਰਵਾਨਾ ਹੋ ਰਿਹਾ ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ ਮੈਂ ਮਿਲ ਕੇ ਆਏ ਉਹਨਾਂ ਨੂੰ ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ ਇਹ ਬਦਲ ਚੁੱਕੇ ਨੇ ਪਹਿਲਾਂ ਵਾਲਾ ਰੱਟਾ ਸਿਸਟਮ ਜਾ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਅ ਅਨਸਰ ਸ਼ੀਟ ਤੇ ਲਿਖਣਾ ਇਹ ਇਹ ਸਾਰਾ ਕੁਝ ਪੁਰਾਣਾ ਹੋ ਗਿਆ ਹੁਣ ਪੜ੍ਹਾਈ ਦੇ ਬਹੁਤ ਨਵੇਂ-ਨਵੇਂ ਤਰੀਕੇ ਆ ਗਏ ਸੋ ਜਿੰਨੇ ਵੀ ਟੀਚਰ ਸਾਡੇ ਇਸ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਹੈਡਮਾਸਟਰ ਜਾ ਚੁੱਕੇ ਨੇ ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿ ਸਤੋ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ-ਜੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ ਉਹਨਾਂ ਦੇ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰਾਂ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜਿਹੜੇ ਸਕੂਲਾਂ 'ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ ਚ ਇੱਕ ਹੋਰ ਕਦਮ ਮਾਨਯੋਗ ਸਿੱਖਿਆ ਮੰਤਰੀ ਹਰਜੋ ਸਿੰਘ ਬੈਂਚ ਸੁਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕਰੇ ਆਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋ ਕਰ ਰਹੇ ਸੀ ਅਸੀਂ ਕਸ ਬੈਂਚ ਪਿੰਡਾਂ ਜਾ ਰਹੇ ਸੀ ਸੀ ਸਭ ਤੋਂ ਜਿਹੜੀ ਟਾਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ। ਔਰ ਬਣ ਰਹੇ ਨੇ। ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਅ ਸਾਨੂੰ ਹੁਣ ਇਕੱਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਹੈ। ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ। ਸਾਡੇ ਕੋਲੇ ਸਵੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ। ਉਹ ਵੀ ਪਹੁੰਚ ਗਏ। ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ। ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ। ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੀਆਂ ਟੁੱਟੀਆਂ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਫੋਜ ਮੱਚ ਗਿਆ ਜੀ ਉਹ ਨਹੀਂ ਉਹ ਉਹਦੇ ਵਾਸਤੇ ਅਸੀਂ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਿੰਨੂੰ ਕਹਿੰਦੇ ਉਹ ਰੱਖਿਆ ਹੋਇਆ ਸੋ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਇਸ 7 ਦਿਨ ਦਾ ਹੈਗਾ ਪ੍ਰੋਗਰਾਮ ਇਹ ਤੇ 16 ਨੂੰ ਆ ਜਾਣਗੇ ਵਾਪਸ ਤੇ ਅੱਜ ਕੌਮੀ ਕਮਾਂਤਰੀ ਮੇਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮੇਲਾ ਪ੍ਰਿੰਸੀਪਲ ਹੀ ਜਿਆਦਾ ਨੇ ਤੋਂ ਮੈਂ ਬਧਾਈ ਵੀ ਦੇਣਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ-ਬਹੁਤ ਮਿਹਰਬਾਨ ਕੋਈ ਸਵਾਲ ਹੋਵੇ 5 15 ਮਿਲਦਾ ਜਿਹੜੇ ਬਾਹਰ ਪੀਛੇ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਨੌਲੇਜ ਦਾ ਜਿੰਨਾ ਸ਼ੇਅਰ ਕਰੀ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਸੁਰੇਸ਼ ਲਈ ਕਿਸ ਤਰੀਕੇ ਨਾਲ ਹੈਲਪ ਹੁੰਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕ੍ਰੈਕ ਕਰਦੇ ਹੁੰਦੇ ਨੇ ਕਰੀਅਰ ਬਾਈ ਸੋਚਣਾ ਹੁੰਦਾ ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਉੱਥੇ ਪੂਰੀ ਪ੍ਰਿੰਸਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸਪਲਸ ਆਉਂਦੇ ਨੇ ਉਹਨਾਂ ਦੀ ਆਪਸ ਦੇ ਵਿੱਚ ਆਪਦੇ-ਆਪਦੇ ਕੰਟਰੀਜ਼ ਦੇ ਪੜ੍ਹਾਈ ਦੇ ਸਿਸਟਮ ਬਾਰੇ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਹਨਾਂ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਜ਼ ਆਉਣਗੇ ਆ ਜਿਹੜਾ ਆਪਾਂ ਸਟਾਰਟਅੱਪ ਕਹਿੰਦੇ ਆ ਵਿਚਾਰਮੰਦ ਬੰਦਿਆਂ ਨੇ ਸਟਾਰਟਅੱਪ ਕੀਤਾ ਕੋਈ ਉਹ ਜਿਵੇਂ YouTube ਹੈ ਚਾਰ ਜਣਾਂ ਨੇ ਬਣਾਈ ਸੀ ਹਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੁਣ ਇੱਕ ਇੱਕ ਇੱਕਲਾ ਜਨਮ ਦਿਨ ਸੀ ਦੂਜੇ ਨੇ ਉਹਨੂੰ ਵੀਡੀਓ ਭੇਜਣੀ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿਵੇਂ ਭੇਜੀ ਇੱਥੋਂ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣੇ ਮੁਸ਼ਕਲ ਹੋ ਜੇ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੇ ਆ ਇੱਥੇ ਆ ਕੇ ਵੀ ਇਕੱਠੇ ਰਹੋਗੇ ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਤੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ ਉਹចេះ ਅਸੀਂ 3-3000 ਰੁਪਏ ਦੇ 2000 ਰੁਪਏ ਪਰ ਬੱਚਾ ਦਿਨੇ 5-5 ਬੱਚਿਆਂ ਦਾ ਗਰੁੱਪ ਹੈ 10000 ਰੁਪਏ ਹੋ ਜਾਂਦੇ ਉਹ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚੋਂ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਨੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਦਿਓ ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਤੱਕ ਦੇਖਿਆ ਨਹੀਂ ਕਿਸੇ ਨੇ ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਿਹਾ ਹੈ ਹਮਾਰਾ ਸਾਹਿਬ ਤੁਸੀਂ ਇੱਕ ਐਂਟੀ ਟ੍ਰਫ ਕੈਂਪੇਨ ਵੀ ਚੱਲ ਰਹੀ ਹੈਗੀ ਹੈ ਤੇ ਜਿਹੜੇ ਹੁਣ ਤੁਸੀਂ ਆਪ ਦੀ ਜਿਹੜੀ ਕੈਂਪੇਨ ਨੂੰ ਜਿਹੜੇ ਤੁਹਾਨੂੰ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਚੰਗਾ ਸਬਜੈਕਟ ਹੋ ਜਾਏਗਾ ਕਿ ਕਿ ਐਂਟੀ ਡਰਗ ਕੋ ਬੱਚਿਆਂ ਨੂੰ ਸਿਖ ਦੇਣ ਵਾਸਤੇ ਕਿਉਂਕਿ ਬੇਸ ਬੇਸੇਹੀ ਬੇਸੇਹੀ ਹੋਵੇ ਸਬਜੈਕਟ ਆ ਜਾਏ ਕੋਈ ਨਾ ਕੋਈ ਆ ਕੇ ਤਾਂ ਕਿ ਬੱਚਾ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਹੈ ਤੱਕ ਨਹੀਂ ਨਹੀਂ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਹੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜ਼ੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂ ਪਵਾ ਕੇ ਨਸ਼ਾ ਕਰਾ ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਂਦਾ ਅਸੀਂ ਐਸਐਸਪੀਜ਼ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓਜ਼ ਨੂੰ ਇਹ ਕਹਾਂ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜੇ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹੈਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹ ਦੀ ਕਿਹੜੀ ਸੰਗਤ ਚ ਪੈਂਦਾ। ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਉਹ ਵੀ ਬਹੁਤ ਕਾਮਯਾਬ ਹੈ। ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਮਦ ਸਕੂਲ ਜਦੋਂ ਬੰਦ ਹੋ ਜਾਂਦਾ। ਉਹ ਤੋਂ ਬਾਅਦ ਸਕੂਲ ਚ ਕੌਣ-ਕੌਣ ਆਉਂਦਾ ਹੈ? ਬਹੁਤ سارے ਸਕੂਲ ਵੀ ਆਜੇ ਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ-ਕੁੰਦ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅੰਸਰ ਜਿਹੜੇ ਨੇ ਉਹ ਜਦੋਂ ਕੋਈ ਨਸ਼ੇ ਨੂੰਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਧਾਂ ਤੇ ਲਿਖ ਜਾਂਦੇ ਆ ਉਹਦੇ ਵਾਸਤੇ ਵੀ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਅ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਆ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿੱਤ ਜਾਂ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ ਪਵੇ ਠੀਕ ਹੈ ਜੀ ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚੀਏ ਜੀ ਔਰ ਉਮੀਦ ਕਰਦੇ ਆ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੁਮਨ ਗਿੱਲ ਹੈ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਕੁਲਦੀਪ ਯਾਦਵ ਹੈ ਤੇ ਜੜੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਦਾ ਬੈਸਟੀ ਕਰਦਾ ਕੋਈ ਪਲੇਅਰ ਫਾਈਨਲ ਤੱਕ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ ਇਮਿਹਤ ਬਣੇ ਸੋ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤ ਦੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਬਣ ਕੇ ਆਵੇ ਸੋ ਇਸ ਤੋਂ ਇਲਾਵਾ ਜਸਪ੍ਰੀਤ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਪਸਤਾ ਬੋਲਦੇ ਹਾਂ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੋਣਾ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਤ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾ ਤਾਂ ਕਰਾ ਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜੱਜੇਦਾਰ ਨੂੰ ਜੇਬ ਚ ਪਾ ਲਿਆ ਕਦੇ ਜੱਜੇਦਾਰ ਨੂੰ ਜੇਬ ਚ ਜੇਬ ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਗੇ ਹੁਣ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਅਸੀਂ ਤਾਂਵਾਂਗੇ ਤਾਂ ਬਦਲਾ ਖੋਰੀ ਲੱਗਦੀ ਪਰ ਜੱਜੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਸੋ ਪੋਣਾਂ ਨੂੰ ਵੀ ਲੈਣਾ ਚਾਹੀਦਾ ਹੈ ਕਿ ਕਿਹੜੀ ਅਲਗਤ ਅੱਛਾ ਹੈ ਅੱਛਾ ਯਾਰ ਅੱਗੇ ਸੇਰ ਸਰ ਅੱਗੇ ਸੇਰ ਸਰ ਅੱਗੇ ਚੋਟੀ